ਸਰ, ਇਹ ਬੱਚੇ ਦੇ ਸਿਰ ਵਿੱਚ ਵੱਡੀ ਪ੍ਰੋਬਲਮ ਹੈ, ਜਿਹਦੇ ਕਰਕੇ ਇਹਦੇ ਸਿਰ 'ਚ ਐਨੀ ਟਾਈਮ ਪਾਣੀ ਭਰਦਾ ਰਹਿੰਦਾ।
ਹਾਂ।
ਇਹ ਜਦੋਂ ਛੇ ਸੱਤ ਮਹੀਨੇ ਦਾ ਸੀਗਾ, ਪ੍ਰੀਮੈਚੁਰ ਬੇਬੀ ਹੋਇਆ ਸੀ, ਤੇ ਡਾਕਟਰ ਨੇ ਕਿਹਾ ਸੀ ਬਚਣਾ ਮੁਸ਼ਕਿਲ ਹੈ, ਪਰ ਮੈਡੀਸਿਨ ਕਰਕੇ ਮੈਡੀਸਿਨ ਬਰਾਬਰ ਚਲਦੀ ਚਲਦੀ ਇਹਨੂੰ ਅੱਜ ਤਿੰਨ ਮਹੀਨੇ ਹੋ ਗਏ ਤੇ ਮੈਡੀਸਿਨ ਚੱਲ ਰਹੀ ਹੈ।
ਹੂੰ ਹੂੰ
ਹੁਣ ਐਂਡ ਤੇ ਡਾਕਟਰ ਨੇ ਕਿਹਾ ਆਪਰੇਸ਼ਨ ਕੰਪਲੀਟ ਹੋਊਗਾ, ਇਹ ਬੱਚਾ ਬਚ ਜਾਊਗਾ। ਚਲੋ ਸਾਨੂੰ ਫੋਨ ਆਇਆ ਸੀ ਬੱਚੇ ਵਾਸਤੇ ਕਿ ਬੱਚੇ ਨੂੰ ਹੈਲਪ ਚਾਹੀਦੀ।
ਹੂੰ ਹੂੰ ਹੂੰ
ਇਹ ਉੱਥੇ ਮੈਡੀਕਲ ਵੀ ਹੈਗੇ ਜਿਹਨਾਂ ਨਾਲ ਸਾਡਾ ਕੰਟੈਕਟ ਹੈ, ਉਹ ਵੀ ਦੱਸ ਦਿੰਦੇ ਨੇ ਕਿ ਆਹ ਬੱਚਾ ਦਵਾਈ ਮਹਿੰਗੀ ਆ, ਇਹ ਨਹੀਂ ਅਫੋਰਡ ਕਰ ਪਾ ਰਹੇ।
ਹੂੰ
ਜਾਂ ਤਾਂ ਮੈਡੀਕਲ ਕੰਟੈਕਟ ਕਰਦੀ ਆ ਜਾਂ ਤਾਂ ਫਿਰ ਆਪ ਪੇਰੈਂਟਸ ਕਰ ਦਿੰਦੇ।
ਹੂੰ
ਤੇ ਇਹ ਅਸੀਂ ਸੇਵਾ ਕੈਂਪ ਲਾਉਂਦੇ ਆ ਪੂਰੇ ਪੰਜਾਬ ਵਿੱਚ।
ਹਾਂ
ਹਿੰਦ ਏਕਤਾ ਸਮਾਜ ਸੇਵਾ ਸੰਸਥਾ ਇਹ ਵਰਕ ਕਰਦੀ ਹੈ ਗਰੀਬ ਬੱਚਿਆਂ ਵਾਸਤੇ।
ਹਾਂ ਹਾਂ ਹਾਂ। ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਅ, ਸਿਗਨਲ ਤੇ ਕੁਝ ਐਨਜੀਓ ਵਾਲੇ ਨਜ਼ਰ ਆਏ ਤੇ ਅਸੀਂ ਉਹਨਾਂ ਦੇ ਵੱਲ ਜਿਹੜਾ ਦੇਖਿਆ, ਜਦੋਂ ਉਹਨਾਂ ਨੇ ਇੱਕ ਪੋਸਟਰ ਜਿਹੜੇ ਹੱਥ 'ਚ ਫੜੇ ਹੋਏ ਆ, ਪੋਸਟਰ ਤੇ ਲਿਖਿਆ ਹੋਇਆ, ਇਸ ਬੱਚੇ ਦੇ ਸਿਰ ਵਿੱਚ ਗੰਭੀਰ ਬਿਮਾਰੀ ਹੈ, ਟ੍ਰੀਟਮੈਂਟ ਦੇ ਲਈ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਜਿਹੜਾ ਕੀ ਹੈ ਉਹਨਾਂ ਦੀ ਸੇਵਾ ਜਾਂ ਹੈਲਪ ਕਰਨ ਦੇ ਲਈ Ludhiana ਪਹੁੰਚੇ ਨੇ। ਇਹਨਾਂ ਦਾ ਐਨਜੀਓ ਵਾਲੇ ਜਿਹੜੇ ਮੌਜੂਦ ਨੇ ਇੱਥੇ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਅ, ਕੀ ਨਾਮ ਹੈ ਤੁਹਾਡਾ?
ਅਮਿਤ ਸਿੰਘ।
ਅਮਿਤ ਸਿੰਘ ਜੀ, ਕੀ ਹੋਇਆ ਕੀ ਇੱਥੇ ਇਹ ਬੱਚੇ ਦੀ ਪੋਸਟਰ ਲੈ ਕੇ ਤੁਸੀਂ ਇੱਥੇ ਸਿਗਨਲ ਤੇ ਕੈਂਪ ਲਾਇਆ ਇੱਕ ਤਰ੍ਹਾਂ ਦਾ, ਕੀ ਕਾਰਨ ਕੀ ਹੈ?
ਸਰ, ਇਹ ਬੱਚੇ ਦੇ ਸਿਰ ਵਿੱਚ ਵੱਡੀ ਪ੍ਰੋਬਲਮ ਹੈ, ਜਿਹਦੇ ਕਰਕੇ ਇਹਦੇ ਸਿਰ 'ਚ ਐਨੀ ਟਾਈਮ ਪਾਣੀ ਭਰਦਾ ਰਹਿੰਦਾ।
ਹਾਂ ਹਾਂ
ਉਹਦੇ ਕਰਕੇ ਡਾਕਟਰ ਨੇ ਕਿਹਾ ਕਿ ਇਹਦਾ ਵੱਡਾ ਆਪਰੇਸ਼ਨ ਹੋਣਾ ਵਾ, ਫਿਰ ਇਹਦਾ ਸਿਰ ਦਾ ਪਾਣੀ ਸਾਰਾ ਕੱਢਿਆ ਜਾਊਗਾ, ਫਿਰ ਇਹ ਟ੍ਰੀਟਮੈਂਟ ਕੰਪਲੀਟ ਹੋਊਗਾ।
ਹਾਂ ਹੂੰ ਅੱਛਾ।
ਤੇ ਇਹ ਅਸੀਂ ਸੇਵਾ ਕੈਂਪ ਲਾਉਂਦੇ ਆ ਪੂਰੇ ਪੰਜਾਬ ਵਿੱਚ।
ਹਾਂ
ਹਿੰਦ ਏਕਤਾ ਸਮਾਜ ਸੇਵਾ ਸੰਸਥਾ ਇਹ ਵਰਕ ਕਰਦੀ ਹੈ ਗਰੀਬ ਬੱਚਿਆਂ ਵਾਸਤੇ।
ਹਾਂ ਹਾਂ ਹਾਂ
ਜਿਹੜੇ ਵੀ ਨਹੀਂ ਮੈਡੀਸਿਨ ਪ੍ਰੋਵਾਈਡ ਕਰਾ ਪਾਉਂਦੇ, ਉਹਨਾਂ ਨੂੰ ਮੈਡੀਸਿਨ ਜਾਂਦੀ ਹੈ।
ਹਾਂ ਹੂੰ ਨਹੀਂ, ਇਹ ਬੱਚਾ ਹੈ ਕੌਣ? ਅ, ਬੱਚਾ ਹੈ ਕੌਣ ਦਰਅਸਲ?
ਇਹ ਬੱਚਾ ਕਿਸੇ ਗਰੀਬ ਫੈਮਿਲੀ ਦਾ ਵਾ।
ਅੱਛਾ।
ਹਾਂਜੀ, ਇਹ ਦਿਹਾੜੀਦਾਰ ਮਜ਼ਦੂਰ ਨੇ, ਨਹੀਂ ਅਫੋਰਡ ਕਰ ਪਾਉਂਦੇ ਖਰਚਾ।
ਹੂੰ ਹੂੰ
ਤੇ ਜਿਵੇਂ ਸਰਕਾਰੀ ਹਸਪੀਟਲ ਗੁਰੂ ਨਾਨਕ ਮਿਸ਼ਨ, ਉੱਥੇ ਬੈੱਡ ਚਾਰਜ ਸਾਰਾ ਕੁਝ ਫ੍ਰੀ ਹੈ, ਬਾਕੀ ਜਿਹੜਾ ਮੈਡੀਸਿਨ ਦਾ ਚਾਰਜ ਹੁੰਦਾ ਉਹ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ।
ਹੂੰ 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 ਤੇ ਇਹ ਬੱਚਾ ਰਹਿਣ ਵਾਲੇ ਕਿੱਥੇ ਦਾ ਵਾ?
ਇਹ ਜੀ ਮੁਸਤਫਾਬਾਦ, ਅੰਮ੍ਰਿਤਸਰ ਡਿਸਟ੍ਰਿਕਟ।
ਅੱਛਾ।
ਹਾਂਜੀ,
ਤੇ ਉਹ ਪਰਿਵਾਰ ਨੇ ਤੁਹਾਡੇ ਨਾਲ ਕਿੱਦਾਂ ਕੰਟੈਕਟ ਕੀਤਾ ਤੇ ਕਿੱਦਾਂ ਸੰਪਰਕ ਕੀਤਾ ਤੁਹਾਡੇ ਨਾਲ?
ਸਾਡਾ ਐਡ ਲੱਗਿਆ ਹੋਇਆ ਗੁਰੂ ਨਾਨਕ ਮਿਸ਼ਨ 'ਚ, ਜਿੱਥੇ ਵੀ ਹੈ, ਲੁਧਿਆਣੇ, ਜਲੰਧਰ ਤੇ ਅੰਮ੍ਰਿਤਸਰ, ਜਿੱਥੇ ਵੀ ਗੁਰੂ ਨਾਨਕ ਮਿਸ਼ਨ ਹੈ ਉੱਥੇ ਅਸੀਂ ਐਡ ਲਾ ਕੇ ਰੱਖਿਆ ਹੋਇਆ।
ਹੂੰ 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 ਹੂੰ
ਸਾਡਾ ਕੰਟੈਕਟ ਨੰਬਰ ਹੈ ਉੱਥੇ, ਜਿਹਨੂੰ ਵੀ ਲੋੜ ਹੁੰਦੀ ਹੈ ਉਹ ਨੰਬਰ 'ਤੇ ਕੰਟੈਕਟ ਕਰਦੇ ਹੈ, eight five four two double zero double zero ਪੰਜਾਹ, ਇਹ ਸਾਡਾ ਨੰਬਰ ਆ।
ਹੂੰ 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 ਕੀ ਅ, ਕੀ ਨਾਮ ਕੀ ਹੈ ਤੁਹਾਡੀ ਐਨਜੀਓ ਦਾ ਜਿਹੜਾ ਇੱਕ, ਕਿਉਂਕਿ ਨਾ ਕਈ ਸਾਰੀ ਐਨਜੀਓ ਹੁੰਦੀਆਂ ਨੇ, ਕਈ ਸਾਰੇ ਇੱਦਾਂ ਲਾ ਕੇ ਖੜਦੇ ਨੇ ਹਰ ਇੱਕ ਸ਼ਹਿਰ ਦੇ ਵਿੱਚ।
ਹਾਂਜੀ
Ludhiana ਸ਼ਹਿਰ ਦੀ ਗੱਲ ਕਰੀਏ, Ludhiana ਸ਼ਹਿਰ ਇੱਕ ਵੱਡਾ ਸ਼ਹਿਰ ਹੈ ਤੇ ਕਈ ਐਨਜੀਓ ਨਕਲੀਆਂ ਵੀ ਹੁੰਦੀਆਂ ਨੇ, ਕਈ ਐਨਜੀਓ ਅਸਲੀ ਵੀ ਹੁੰਦੇ। ਅੱਜ ਕੱਲ੍ਹ ਲੋਕ ਨਾ ਬੜੇ ਕਨਫਿਊਜ਼ ਨੇ ਕਿ ਕਿਸ ਨੂੰ ਕਿਹਦੀ ਹੈਲਪ ਕਰੀਏ, ਕਿਹਦੀ ਹੈਲਪ ਨਾ ਕਰੀਏ। ਇਸ ਤੋਂ ਇਸ ਇਸ ਦੇ ਇਲਾਵਾ ਤੁਹਾਨੂੰ ਇੱਕ ਹੋਰ ਗੱਲ ਦੱਸ ਦਈਏ ਕਿ ਲੋਕਾਂ ਨੇ ਹੈਲਪ ਕਰਨੀ ਹੀ ਛੱਡ ਦਿੱਤੀ ਹੈ।
ਸਾਡੀ ਐਨ ਜੀ ਓ ਰਜਿਸਟਰ ਆ, ਤੁਸੀਂ ਨੈਟ 'ਤੇ ਵੀ ਪਤਾ ਕਰ ਸਕਦੇ ਹੋ, ਸਾਡਾ ਪੇਜ ਵੀ ਹੈਗਾ ਤੇ ਨਾਲੇ ਸਾਡੀ ਐਨ ਜੀ ਓ ਦਾ ਨਾਂ ਹੈਗਾ ਹਿੰਦ ਏਕਤਾ ਸਮਾਜ ਸੇਵਾ ਸੰਸਥਾ।
ਹੂੰ ਹੂੰ ਹਾਂ
ਇਹ ਪੰਜਾਬ ਵਿੱਚ ਗਰੀਬ ਬੱਚਿਆਂ ਵਾਸਤੇ ਵਰਕ ਕਰਦੀ ਹੈ।
ਹੂੰ
ਤੁਸੀਂ ਪੂਰਾ ਨੈਟ 'ਤੇ ਜ- ਜਾਂਚ ਕਰੋ, ਅਸੀਂ ਲਿਖ ਕੇ ਵੀ ਰੱਖਿਆ ਵਾ, ਫਸਟ ਇਨਕੁਆਇਰੀ then donate.
ਹੂੰ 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 ਤੇ ਅ, ਜ- ਅ, ਜਿਵੇਂ ਕਿ ਦੱਸਿਆ ਕਿ ਇਹ ਬੱਚਾ ਜਿਹੜਾ ਹੈ ਮੁਸ- ਅ, ਅੰਮ੍ਰਿਤਸਰ ਦਾ ਵਾ, ਠੀਕ ਹੈ, ਤੇ ਇਹ ਇਹਨਾਂ ਨੇ ਪਰਿਵਾਰ ਨੇ ਤੁਹਾਨੂੰ ਅੰਮ੍ਰਿਤਸਰ ਨਾਲ ਕਨ- ਅ, ਅੰਮ੍ਰਿਤਸਰ ਜਾ ਕੇ ਕਨੈਕਟ ਕੀਤਾ ਜਾਂ Ludhiana ਦੇ ਵਿੱਚ ਕਨੈਕਟ ਕੀਤਾ?
ਹਾਂਜੀ, ਅੰਮ੍ਰਿਤਸਰੋਂ ਸਾਨੂੰ ਫੋਨ ਆਇਆ ਸੀ ਬੱਚੇ ਵਾਸਤੇ ਕਿ ਬੱਚੇ ਨੂੰ ਹੈਲਪ ਚਾਹੀਦੀ।
ਹੂੰ ਹੂੰ ਹੂੰ
ਇਹ ਉੱਥੇ ਮੈਡੀਕਲ ਵੀ ਹੈਗੇ ਜਿਹਨਾਂ ਨਾਲ ਸਾਡਾ ਕੰਟੈਕਟ ਹੈ, ਉਹ ਵੀ ਦੱਸ ਦਿੰਦੇ ਨੇ ਕਿ ਆਹ ਬੱਚਾ ਦਵਾਈ ਮਹਿੰਗੀ ਆ, ਇਹ ਨਹੀਂ ਅਫੋਰਡ ਕਰ ਪਾ ਰਹੇ, ਜਾਂ ਤਾਂ ਮੈਡੀਕਲ ਕੰਟੈਕਟ ਕਰਦੀ ਆ ਜਾਂ ਤਾਂ ਫਿਰ ਆਪ ਪੇਰੈਂਟਸ ਕਰ ਦਿੰਦੇ ਆ।
ਹੂੰ ਹੂੰ ਕੋਈ ਕੋਈ ਉਹਨਾਂ ਦਾ ਸਰਕਾਰੀ ਕਾਰਡ ਬਣਿਆ ਹੋਵੇ, ਕੋਈ ਉਹਨਾਂ ਦਾ ਕੁਝ ਬਣਿਆ ਹੋਵੇ, ਜਿਸ ਨਾਲ ਸਰਕਾਰ ਜਿਹੜੀ ਅੱਜ ਕੱਲ੍ਹ ਬੜੀ ਸਹੂਲਤਾਂ ਦੇ ਰਹੀ ਹੈ, ਆਮ ਸਰਕਾਰ, ਆਮ ਆਦਮੀ ਪਾਰਟੀ ਆਈ ਹੈ, ਸਰਕਾਰ ਬੜੀ ਸਹੂਲਤਾਂ ਦੇ ਰਹੀ ਹੈ, ਇਸ ਅ, ਗਰੀਬ ਪਰਿਵਾਰ ਨੂੰ ਕੋਈ ਸਹੂਲਤਾਂ ਨਹੀਂ ਮਿਲੀ?
ਸਰ, ਇਹਨਾਂ ਦਾ ਖਾਸ ਕਰਕੇ ਰਾਸ਼ਨ ਕਾਰਡ ਨਹੀਂ ਹੈਗਾ ਤੇ ਜਿਹੜੀ ਗੌਰਮੈਂਟ ਦੀ ਸਾਰੀ ਸਕੀਮ ਹੈ ਰਾਸ਼ਨ ਕਾਰਡ ਤੋਂ ਸਟਾਰਟ ਹੁੰਦੀ ਹੈ।
ਹਾਂ
ਉਹਦੇ ਬਾਅਦ ਆਯੁਸ਼ਮਾਨ ਕਾਰਡ ਹੈ, ਜਿਹੜਾ ਵੀ ਮੈਡੀਕਲ ਕਾਰਡ ਹੈ, ਸਾਰਾ ਕੁਝ ਰਾਜਸਥਾਨ ਤੋਂ ਸਟਾਰਟ ਹੁੰਦਾ ਵਾ।
ਹੂੰ
ਜੇ ਰਾਸ਼ਨ ਕਾਰਡ ਨਹੀਂ ਹੈ ਫਿਰ ਗੌਰਮੈਂਟ ਕੋਈ ਸੇਵਾ ਨਹੀਂ ਦਿੰਦੀ।
ਅ, ਬੱਚਾ ਕਿੰਨੇ ਕੁ ਸਾਲਾਂ ਦਾ ਹੋਣਾ ਹੈ ਤੇ ਕਦੋਂ ਦੀ ਬਿਮਾਰੀ ਇਹਨੂੰ ਲੱਗੀ ਹੈ?
ਇਹ ਜਦੋਂ ਛੇ ਸੱਤ ਮਹੀਨੇ ਦਾ ਸੀਗਾ, ਪ੍ਰੀਮੈਚੁਰ ਬੇਬੀ ਹੋਇਆ ਸੀ ਤੇ ਡਾਕਟਰ ਨੇ ਕਿਹਾ ਸੀ ਬਚਣਾ ਮੁਸ਼ਕਿਲ ਹੈ, ਪਰ ਮੈਡੀਸਿਨ ਕਰਕੇ ਮੈਡੀਸਿਨ ਬਰਾਬਰ ਚਲਦੀ ਚਲਦੀ ਇਹਨੂੰ ਅੱਜ ਤਿੰਨ ਮਹੀਨੇ ਹੋ ਗਏ ਤੇ ਮੈਡੀਸਿਨ ਚੱਲ ਰਹੀ ਹੈ।
ਹੂੰ ਹੂੰ ਹੂੰ
ਹੁਣ ਐਂਡ ਤੇ ਡਾਕਟਰ ਨੇ ਕਿਹਾ ਆਪਰੇਸ਼ਨ ਕੰਪਲੀਟ ਹੋਊਗਾ, ਇਹ ਬੱਚਾ ਬਚ ਜਾਊਗਾ।
ਪਰ ਅ, ਗੱਲ ਕਰੀਏ ਜੇ ਡੋਨੇਸ਼ਨ ਦੀ, ਤੇ ਲੋਕ ਕਿੱਦਾਂ ਵਿਸ਼ਵਾਸ ਕਰ ਲੈਣ, ਜਿਹੜੇ ਵੀ ਤੁਹਾਨੂੰ ਦੇਖ ਰਹੇ ਨੇ ਲੋਕ Ludhiana Live ਦੇ ਮਾਧਿਅਮ ਤੋਂ, ਤੇ ਲੋਕ ਕਿੱਦਾਂ ਵਿਸ਼ਵਾਸ ਕਰ ਲੈਣ ਕਿ ਇਹ ਬੱਚੇ ਨੂੰ ਤੁਸੀਂ ਜਿਹੜੀ ਤਸਵੀਰ ਲੈ ਕੇ ਆਏ?
ਹਾਂਜੀ
ਕਈ ਬੱਚੇ ਕਈ ਆਉਂਦੇ ਨੇ ਲੋਕ ਐਵੇਂ ਫੋਟੋਆਂ ਫੋਟੋਆਂ ਲਾ ਕੇ ਖੜ ਜਾਂਦੇ ਨੇ, ਠੀਕ ਹੈ ਨਾ, ਉਸ ਤਰ੍ਹਾਂ ਕੀ ਕੀ ਕਹਿਣਾ ਚਾਹੋਗੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਰ, ਸਾਡੀ ਐਨ ਜੀ ਓ ਦੋ ਸਾਲ ਤੋਂ ਵਰਕ ਕਰ ਰਹੀ ਹੈ ਤੇ Ludhiana ਵਿੱਚ ਤੇ ਜਲੰਧਰ ਵਿੱਚ, ਅੰਮ੍ਰਿਤਸਰ ਵਿੱਚ ਹਰੇਕ ਪਰਸਨ ਸਾਨੂੰ ਜਾਣਦਾ ਕਿ ਹਿੰਦ ਏਕਤਾ ਸਮਾਜ ਸੇਵਾ ਵਰਕ ਕਰਦੀ ਹੈ ਬੱਚੇ ਵਾਸਤੇ।
ਹੂੰ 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 ਹੂੰ
ਹਾਂਜੀ, ਜਿੱਦਾਂ ਸਾਨੂੰ ਸੇਵਾ ਮਿਲੀ ਸੀ, ਅਸੀਂ ਵੀ ਸੇਵਾਦਾਰ ਬਣੇ ਆ।
ਹੂੰ
ਜਦੋਂ ਸਾਨੂੰ ਮੌਕਾ ਮਿਲਦਾ, ਇੱਕ ਦਿਨ, ਦੋ ਦਿਨ, ਹਫਤੇ 'ਚ ਦੋ ਦਿਨ, ਚਾਰ ਦਿਨ, ਮਹੀਨੇ 'ਚ ਚਾਰ ਦਿਨ ਅਸੀਂ ਸੇਵਾ ਲਾ ਦਿੰਦੇ। ਜਦੋਂ ਬੱਚਾ ਜ਼ਿਆਦਾ ਸੀਰੀਅਸ ਹੁੰਦਾ ਉਦੋਂ ਅਸੀਂ ਸੇਵਾ ਦਿੰਦੇ ਆ।
ਹਾਂਜੀ ਮੈਮ, ਤੁਸੀਂ ਕੁਝ ਕਹਿ ਰਹੇ ਸੀਗੇ, ਕਿ ਕੀ ਕਹਿ ਰਹੇ ਸੀਗੇ?
ਹਾਂਜੀ, ਮੈਂ ਦੱਸਣਾ ਚਾਹੁੰਦੀ ਸੀ, ਇਹ ਪਹਿਲੇ ਤਾਂ ਗੱਲ ਇਹੀ ਦੱਸਣਾ ਚਾਹੁੰਦੀ ਸੀ, ਜਿਵੇਂ ਕਿ ਅਸੀਂ ਵੀ ਸੇਵਾਦਾਰ ਹੈ, ਸਾਨੂੰ ਵੀ ਸੰਸਥਾ ਨੇ ਸਾਡੀ ਮਦਦ ਕੀਤੀ ਸੀ, ਸਾਨੂੰ ਵੀ ਸੇਵਾ ਮਿਲੀ ਹੈ ਅਤੇ ਅਸੀਂ ਇਹੀ ਦੱਸਣਾ ਚਾਹੁੰਦੇ ਕਿ ਅਜੇ ਵੀ ਇਹੋ ਜਿਹੇ ਲੋਕ ਹੈਗੇ ਨੇ ਜਿਹਨੇ ਜਿਹੜੇ ਕਿ ਆਪ ਪਹਿਲ ਕਰਦੇ ਨੇ ਸੇਵਾ ਵਾਸਤੇ।
ਹੂੰ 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 ਹੂੰ
ਜਿਵੇਂ ਅਸੀਂ ਖੜ੍ਹਦੇ ਨੇ ਸੇਵਾ ਕੈਂਪ ਲਾਉਣ ਵਾਸਤੇ ਅਤੇ ਲੋਕ ਪੜ੍ਹਦੇ ਨੇ, ਲੋਕਾਂ ਨੂੰ ਭਰੋਸਾ ਹੁੰਦਾ, ਕਿਉਂਕਿ ਜਦ ਸਾਡੀ ਮਦਦ ਐਨ ਜੀ ਓ ਨੇ ਕੀਤੀ ਸੀ ਉਦੋਂ ਵੀ ਲੋਕਾਂ ਨੇ ਡੋਨੇਟ ਕੀਤਾ ਸੀ, ਫਿਰ ਅਸੀਂ ਵੀ ਸੇਵਾਦਾਰ ਬਣ ਗਏ।
ਹੂੰ ਹੂੰ ਹੂੰ
ਇੱਦਾਂ ਹੀ ਇਹ ਸੇਵਾ ਜਿਹੜੀ ਹੈ ਚੱਲਦੀ ਜਾ ਰਹੀ ਹੈ।
ਤੁਹਾਡੇ ਨਾਲ ਕੀ ਭਾਣਾ ਵਰਤੇ ਜਿਹੜਾ ਜਦੋਂ ਤੁਸੀਂ ਇਹਨਾਂ ਨਾਲ ਜੁੜ ਕੇ, ਜਿਹੜਾ ਇਹਨੇ ਤੁਹਾਡੀ ਸੇਵਾ ਕੀਤੀ?
ਐਕਚੁਅਲ 'ਚ ਮੇਰੀ ਕੁੜੀ ਬਿਮਾਰ ਸੀਗੀ, ਜਦ ਮੇਰੀ ਕੁੜੀ ਦਾ ਬਰਥ ਹੋਇਆ ਸੀ, ਬਿਮਾਰ ਸੀਗੀ ਤੇ ਉਦੋਂ ਵੀ ਡਾਕਟਰ ਨੇ ਕਿਹਾ ਕਿ ਪੈਸੇ ਕਾਫੀ ਲੱਗਣੇ।
ਹੂੰ ਹੂੰ ਹੂੰ
ਵੱਡੇ ਵੱਡੇ ਹਸਪੀਟਲ ਅਸੀਂ ਗਏ, ਪ੍ਰੀਮੈਚੁਰ ਬੇਬੀ ਹੋਇਆ ਸੀ ਤੇ ਮੇਰੇ ਸਹੁਰਿਆਂ ਨੇ ਵੀ ਛੱਡਤਾ ਸੀ।
ਹੂੰ
ਉਹਨਾਂ ਨੇ ਕਿਹਾ ਅਸੀਂ ਇਲਾਜ ਨਹੀਂ ਕਰਾ ਸਕਦੇ ਕਿਉਂਕਿ ਕੁੜੀ ਨੇ ਜਨਮ ਲਿੱਤਾ।
ਹੂੰ
ਫਿਰ ਮੇਰੀ ਮੰਮਾ ਨੇ ਐਨ ਜੀ ਓ ਨੂੰ ਕੰਟੈਕਟ ਕੀਤਾ ਸੀ ਤੇ ਐਨ ਜੀ ਓ ਦੇ ਜਿਹੜੇ ਮੁੱਖ ਸੇਵਾਦਾਰ ਨੇ ਸੰਤੋਸ਼ ਕੁਮਾਰ ਜੀ, ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਤੇ ਐਨ ਜੀ ਓ ਦੇ ਜਿੰਨੇ ਵੀ ਸੇਵਾਦਾਰ ਨੇ, ਉਹਨਾਂ ਨੇ ਸਾਡੀ ਮਦਦ ਕੀਤੀ। ਉਹ ਤੋਂ ਬਾਅਦ ਹੀ ਮੈਂ ਵੀ ਜਦ ਮੈਂ ਫਰੀ ਹੁੰਦੀ ਹਾਂ ਜੋਬ ਤੋਂ ਜਾਂ ਕਦੇ ਵੀ ਮੈਂ ਘਰੇ ਫਰੀ ਬਹਿੰਦੀ ਹਾਂ, ਮੈਂ ਸੇਵਾ 'ਤੇ ਆ ਜਾਂਦੀ।
ਤੁਸੀਂ ਲੁਧਿਆਣੇ ਦੇ ਹੀ ਹੋ?
ਹਾਂਜੀ, ਮੈਂ ਲੁਧਿਆਣੇ ਦੀ ਹਾਂ।
ਲੁਧਿਆਣੇ ਦੇ। ਕੀ ਕਰਦੇ ਕੀ?
ਸਰ, ਮੇਰਾ ਪਾਰਟ ਟਾਈਮ ਵਰਕ ਹੈਗਾ ਟੈਕਸੀ ਲਾਈਨ ਵਿੱਚ, ਪਾਰਟ ਟਾਈਮ ਮੈਂ ਜੋਬ ਕਰਦੀ ਹਾਂ।
ਠੀਕ ਹੈ ਸਰ, ਕਿੰਨੇ ਕੁ ਜਾਣੇ ਹੋਣੇ ਐਨਜੀਓ ਦੇ ਵਿੱਚ ਜਿਹੜੇ ਸ਼ਾਮਿਲ ਹੈ? ਦੇਖ ਸਕਦੇ ਹੋ ਤੁਸੀਂ, ਅ, ਆਪਣੀ ਦੇਖ ਸਕ ਦੇਖ ਪਾ ਰਹੇ ਹਾਂ ਕਿ ਅ, ਸੇਵਾਦਾਰ ਇੱਥੇ ਜਿਹੜੇ ਖੜੇ ਨੇ, ਇਹਨਾਂ ਦੇ ਵੀ ਮੁਸ਼ਕਿਲਾਂ ਆਈਆਂ ਨੇ, ਇਹਦੇ ਪਰਿਵਾਰ ਤੇ ਜਿਹੜੀਆਂ ਮੁਸ਼ਕਿਲਾਂ ਆਈਆਂ। ਕਿੰਨੇ ਕੁ ਜਾਣੇ ਇੱਥੇ ਤੁਹਾਡੇ ਐਨਜੀਓ ਦੇ ਵਿੱਚ ਹੈਗੇ ਨੇ? ਤੁਸੀਂ ਕੀ ਹੋ ਇਸ ਐਨਜੀਓ ਦੇ ਵਿੱਚ, ਕਿਹੜੀ ਪੋਸਟ ਹੈ ਤੁਹਾਡੀ?
ਮੈਂ ਸਿਰਫ ਓਨਲੀ ਸੇਵਾਦਾਰ ਹਾਂ, ਵੋਲੰਟੀਅਰ।
ਹੂੰ
ਬਿਆਲੀ ਵੋਲੰਟੀਅਰ ਨੇ ਤੇ ਬਾਕੀ ਸੱਤ ਮੈਂਬਰ ਨੇ ਜਿਹੜੇ ਆ ਸੁਸਾਇਟੀ ਨੂੰ ਚਲਾਉਂਦੇ ਆ।
ਹੂੰ ਆਲ ਓਵਰ ਪੰਜਾਬ ਦੇ ਵਿੱਚ ਕਿੰਨੇ ਕੁ ਵਲੰਟੀਅਰ ਨੇ, ਕਿੰਨੇ ਕੁ ਸੇਵਾਦਾਰ ਨੇ?
ਘੱਟ ਤੋਂ ਘੱਟ ਤਿੰਨ ਸੌ ਤੋਂ ਉੱਪਰ ਨੇ।
ਅੱਛਾ, ਪੂਰੇ ਪੰਜਾਬ ਦੇ ਵਿੱਚ?
ਹਾਂਜੀ, ਸੇਵਾਦਾਰ ਪੂਰੇ ਪੰਜਾਬ ਵਿੱਚ।
ਅਗਰ ਜੇ ਕੋਈ ਬਾਹਰੋਂ ਆਂਦਾ, ਕੋਈ ਹੈਲਪ ਮੰਗਣ ਫਿਰ?
ਬਾਹਰੋਂ ਵੀ ਹੈਲਪ ਹੁੰਦੀ ਆ। ਜੇ ਹਿਮਾਚਲ ਦਾ ਬੱਚਾ ਸੀਗਾ, ਉਹਨੂੰ ਸਾਂਪ ਨੇ ਡੰਕ ਮਾਰ ਲਿਆ ਸੀ, ਉਹਨੂੰ ਵੀ ਇੱਥੋਂ ਮੈਡੀਸਿਨ ਗਈ ਆ, ਗਿਆਰਾਂ ਹਜ਼ਾਰ ਦੀ ਮੈਡੀਸਿਨ ਗਈ ਆ ਉਹਨੂੰ।
ਸਾਡੀ ਇਨਕੁਆਇਰੀ ਟੀਮ ਹੈਗੀ, ਉਹ ਇਨਕੁਆਇਰੀ ਕਰਦੀ ਹੈ ਹਰ ਕੇਸ।
ਹਾਂਜੀ,
ਕੀ ਕਹਿ ਰਹੇ? ਹਾਂਜੀ ਹਾਂਜੀ।
ਜਿਵੇਂ ਕਿ ਕੋਈ ਵੀ ਕੇਸ ਪੰਜਾਬ ਤੋਂ ਬਾਹਰੋਂ ਆਉਂਦਾ ਜਾਂ ਕਿਤੇ ਤੋਂ ਵੀ ਕੋਈ ਕੇਸ ਆਉਂਦਾ, ਤੇ ਸਾਡੀ ਐਨ ਜੀ ਓ ਵਿੱਚ ਇੱਕ ਇਨਕੁਆਇਰੀ ਟੀਮ ਅਲੱਗ ਬਣਾਈ ਗਈ ਆ, ਜੋ ਪਹਿਲਾਂ ਕੇਸ ਦੀ ਇਨਕੁਆਇਰੀ ਜਾਂਚ ਪੜਤਾਲ ਕਰਦੀ ਹੈ।
ਸੋ ਅ, ਤਸਵੀਰਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ, ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਸ- ਤਸਵੀਰਾਂ। ਅ, ਇੱਕ ਬੱਚੇ ਦੀ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ ਫੋਟੋ ਦੇ ਵਿੱਚ, ਫੋਕਸ ਇੱਕ ਵਾਰੀ ਕੀਤਾ ਜਾਵੇ, ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ ਬੱਚੇ ਦੀ, ਅ, ਗਿਆਰਾਂ ਸਾਲ ਦਾ ਬੱਚਾ ਵਾ, ਅ, ਗਿਆਰਾਂ ਮਹੀਨੇ ਦਾ, ਸੌਰੀ ਸੌਰੀ ਗਿਆਰਾਂ ਮਹੀਨੇ ਦਾ ਬੱਚਾ ਜਿਹੜਾ ਹੈ, ਆਦਰਸ਼ ਨਾਮ ਹੈ ਇਹਦਾ, ਅੰਮ੍ਰਿਤਸਰ ਦਾ ਰਹਿਣ ਵਾਲਾ ਹੈ।
ਗਿਆਰਾਂ ਮਹੀਨੇ।
ਦੱਸਿਆ ਜਾ ਰਿਹਾ ਹੈ ਕਿ ਗਰੀਬ ਪਰਿਵਾਰ ਦਾ ਹੈ, ਤਾਂ ਕਿ ਜਿਹੜਾ ਟ੍ਰੀਟਮੈਂਟ ਨਹੀਂ ਕਰਾ ਪਾ ਰਿਹਾ ਹੈਗਾ। ਗੁਰੂ ਨਾਨਕ ਹਸਪਤਾਲ ਦੇ ਵਿੱਚ ਜਿਹੜਾ ਕਿ ਇਸ ਦਾ ਇਹਦਾ ਜਿਹੜਾ ਆਪਰੇਸ਼ਨ ਜਿਹੜਾ ਕਰਾਇਆ ਜਾ ਰਿਹਾ ਵਾ। ਅ, ਇੱਕ ਬਾਕਸ ਵੀ ਜਿਹੜਾ ਲਾਇਆ ਗਿਆ ਵਾ, ਅ, ਇੱਕ ਨਿੱਜੀ ਐਨਜੀਓ ਵੱਲੋਂ ਜਿਹੜਾ ਕਿ ਇੱਕ ਬਾਕਸ ਲਗਾਇਆ ਜਾ ਰਿਹਾ ਵਾ ਤੇ ਉਸ ਦਾ ਜਿਹੜਾ ਕੀ ਹੈ ਵਲੰਟੀਅਰ ਜਿਹੜੇ ਖੜੇ ਨੇ, ਸੇਵਾਦਾਰ ਜਿਹੜੇ ਨੇ, ਆਪਣੇ ਇੱਕ ਤਰ੍ਹਾਂ ਦੇ ਅ, ਸੇਵਾ ਕਰ ਰਹੇ ਨੇ ਉਹਦੇ ਬੱਚੇ ਦੀ ਜਾਨ ਬਚਾਉਣ ਦੇ ਲਈ। ਤੇ ਤੁਹਾਡਾ ਕੀ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਨਾਲ। ਯੂਐਮ ਬੇਰੀ ਹਨੀ ਦੇ ਨਾਲ ਰਿਪੋਰਟ। ਧੰਨਵਾਦ।